ਪੰਜਾਬ ਵਿਰੋਧੀ ਤੇ ਪੰਥ ਵਿਰੋਧੀ ਗਤੀਵਿਧੀਆਂ ਕਰਦੀਆਂ ਨੇ, ਨੀਤੀਆਂ ਬਣਾਉਂਦੀਆਂ ਨੇ, ਮੈਂ ਹਮੇਸ਼ਾ ਉਹਨਾਂ ਦਾ ਵਿਰੋਧ ਕੀਤਾ ਹੈ। ਬਿਲਕੁਲ ਭਾਈ ਅਮ੍ਰਿਤਪਾਲ ਸਿੰਘ ਦਾ ਹੀ ਸਮਰਥਨ ਕਰਦੇ ਹਾਂ। ਕਾਂਗਰਸ ਦੀਆਂ ਹਮੇਸ਼ਾ ਹੀ ਪੰਜਾਬ ਨੂੰ ਮਾਰੂ ਤੇ ਪੰਥ ਨੂੰ ਮਾਰੂ ਜਿਹੜੀਆਂ ਨੀਤੀਆਂ ਰਹੀਆਂ ਨੇ। ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਹੈ ਉਹੋ ਹੀ ਆਪਣੀ ਗੱਲ ਤੋਂ ਮੁੱਕਰ ਜਾਏ ਤੇ ਤੁਸੀਂ ਵੇਖੋ ਵੀ ਵਿਸ਼ਵਾਸ ਕਿਹਦੇ ਤੇ ਕੀਤਾ ਜਾ ਸਕਦਾ। ਤੇ ਬੰਦੀ ਸਿੰਘ ਬੰਦ ਨੇ, ਉਹਨਾਂ ਨੇ ਆਪਣੀਆਂ ਜਿਹੜੀਆਂ ਸਜ਼ਾਵਾਂ ਹੈ ਉਹਦੇ ਨਾਲੋਂ ਤਿੰਨ ਤਿੰਨ ਗੁਣਾ ਵੱਧ ਸਜ਼ਾਵਾਂ ਜਿਹੜੀਆਂ ਨੇ ਉਹ ਕੱਟ ਲਈਆਂ ਹੈ।
ਤੇ ਪਾਸਪੋਰਟ ਦੀ ਇੱਕ ਜਿਹੜੀ ਸ਼ਰਤ ਵਿੱਚ ਰੱਖੀ ਗਈ ਆ, ਇਹ ਸ਼ਰਤ ਹਟਾਉਣੀ ਚਾਹੀਦੀ ਕਿ ਨਹੀਂ?
ਸਾਡਾ ਏਜੰਡਾ ਇਹ ਆ ਕਿ ਬੰਦੀ ਸਿੰਘਾਂ ਦੀ ਰਿਹਾਈ ਤੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਅਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਨੂੰ ਜੇਲ੍ਹ 'ਚੋਂ ਬਾਹਰ ਲਿਆਉਣਾ। ਜੇ ਇਹਨਾਂ ਨੇ ਕੁਝ ਕੀਤਾ ਤੇ ਫੇਰ ਇਹ ਹੱਕਦਾਰ ਵੋਟ ਮੰਗਣ ਦੇ ਆ, ਅਦਰਵਾਈਜ਼ ਇਹ ਬਿਲਕੁਲ ਹੱਕਦਾਰ ਨਹੀਂ। ਲੋਕਾਂ ਨੂੰ ਤੁਸੀਂ ਇੱਕ ਵਾਰ ਬੇਵਕੂਫ ਬਣਾ ਲਿਆ ਤੇ ਪੰਜਾਬ 'ਚ ਬਾਨਵੇਂ ਸੀਟਾਂ ਲੈ ਕੇ ਤੁਸੀਂ ਸੱਤਾ 'ਚ ਆ ਗਏ ਹੋ। ਬੀਜੇਪੀ ਦਾ ਹਾਲ ਤੇ ਇਹ ਹੋਇਆ ਪਿਆ ਹੈ ਵੀ ਕਿਸਾਨ ਉਹਨਾਂ ਨੂੰ, ਬੀਜੇਪੀ ਦੇ ਕੈਂਡੀਡੇਟਾਂ ਨੂੰ ਅੱਗੇ ਪਿੱਛੇ ਉਹਨਾਂ ਦੇ ਭੱਜ ਰਹੇ ਨੇ। ਤੇ ਮੇਰਾ ਖਿਆਲ ਵੀ ਬੀਜੇਪੀ ਦਾ ਬਹੁਤ ਮੰਦਾ ਹਾਲ ਹੈ ਤੇ ਮੇਰਾ ਖਿਆਲ ਵੀ ਬੀਜੇਪੀ ਦਾ ਬਹੁਤ ਮੰਦਾ ਹਾਲ ਹੈ।
ਇਸ ਵੇਲੇ ਅਸੀਂ begampura khalsa raj party ਦੇ ਸਭਾ ਸੀਟ ਤੋਂ ਉਮੀਦਵਾਰ ਸਰਦਾਰ ਗੁਰਿੰਦਰ ਸਿੰਘ ਬਾਜਵਾ ਜੀ ਦੇ ਨਾਲ ਗੱਲਬਾਤ ਕਰਨ ਜਾ ਰਹੇ ਹਾਂ। ਹਾਂਜੀ ਬਾਜਵਾ ਸਾਹਿਬ, ਸਭ ਤੋਂ ਪਹਿਲਾਂ ਤੇ ਇਹ ਜਿਹੜੀ ਪਾਰਟੀ ਹੈ ਕਦੋਂ ਸ਼ੁਰੂ ਹੋਈ, ਇਹਦੇ ਬਾਰੇ ਥੋੜਾ ਚਾਨਣਾ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਤੇਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਵਿਸਾਖੀ ਵਾਲੇ ਦਿਨ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੰਗਤੀ ਰੂਪ 'ਚ ਅਰਦਾਸ ਕਰਕੇ begampura khalsa raj party ਦਾ ਗਠਨ ਕੀਤਾ ਸੀ।
ਆਪਣੇ ਰਾਜਨੀਤਿਕ ਸਫ਼ਰ ਬਾਰੇ ਥੋੜਾ ਚਾਨਣਾ ਪਾਓ।
ਦੇਖੋ, ਮੈਂ ਉੱਨੀ ਸੌ ਅਠਾਸੀ 'ਚ As a worker Shiromani Akali Dal 'ਚ ਆਪਣਾ ਰਾਜਨੀਤਿਕ ਜੀਵਨ ਸ਼ੁਰੂ ਕੀਤਾ। ਉਸ ਤੋਂ ਬਾਅਦ ਉੱਨੀ ਸੌ ਬਾਨਵੇਂ 'ਚ ਮੈਨੂੰ ਸ਼ਹਿਰ ਦਾ ਸ਼੍ਰੋਮਣੀ ਅਕਾਲੀ ਦਲ ਦਾ ਜਨਰਲ ਸਕੱਤਰ ਜਿਹੜਾ ਉਹ ਬਣਾਇਆ ਗਿਆ ਅਤੇ ਲੰਬਾ ਸਮਾਂ ਮੈਂ ਸ਼੍ਰੋਮਣੀ ਅਕਾਲੀ ਦਲ 'ਚ ਕੰਮ ਕੀਤਾ। ਪਿਛਲੇ ਸਮੇਂ 'ਚ ਅਸੀਂ ਜਥੇਦਾਰ ਸੁਖਦੇਵ ਸਿੰਘ ਢੀਂਡਸਾ ਨਾਲ ਕੰਮ ਕਰ ਰਹੇ ਸੀ ਅਤੇ ਉਹ ਬਾਦਲ ਅਕਾਲੀ ਦਲ 'ਚ ਵਾਪਸ ਜਿਹੜਾ ਉਹ ਚਲੇ ਗਏ ਅਤੇ ਇੱਕ ਬਹੁਤ ਵੱਡਾ ਧੜਾ ਜਿਹੜਾ ਸੀ ਸਾਰੇ ਪੰਜਾਬ 'ਚ ਹੀ, ਉਹ ਬਾਦਲ ਅਕਾਲੀ ਦਲ 'ਚ ਨਹੀਂ ਗਿਆ। ਉਹਨਾਂ ਨੇ ਸਾਰਿਆਂ ਨੇ ਮਿਲ ਕੇ begampura khalsa raj party ਦਾ ਗਠਨ ਕੀਤਾ ਅਤੇ ਉਹਨਾਂ ਨੇ ਮੈਨੂੰ ਉਹਦਾ ਮੁੱਖ ਸੇਵਾਦਾਰ ਥਾਪਿਆ।
ਤੁਹਾਡੀ ਜਿਹੜੀ ਇਹ ਪਾਰਟੀ ਹੈ, ਇਹਦੇ ਮੁੱਖ ਏਜੰਡੇ ਕੀ ਹੋਣਗੇ?
ਦੇਖੋ, ਅਸੀਂ ਤਿੰਨ ਮੁੱਖ ਏਜੰਡੇ ਆ ਪਾਰਲੀਮੈਂਟ ਦੀ ਇਲੈਕਸ਼ਨ 'ਚ ਰੱਖੇ ਨੇ। ਪਹਿਲਾ ਇਹ ਕਿ ਅਸੀਂ ਕਰਤਾਰਪੁਰ ਦੇ ਸਾਹਿਬ ਦਾ ਜਿਹੜਾ ਬਾਰਡਰ ਏ, ਉਹਨੂੰ ਅਸੀਂ ਚਾਹੁੰਦੇ ਹਾਂ ਕਿ ਇਹ ਵਪਾਰ ਲਈ ਖੁੱਲ੍ਹੇ। ਇਸ ਤੋਂ ਅਰਬ ਪਾਕਿਸਤਾਨ ਅਤੇ ਅਗਾਂਹ ਅਰਬ ਦੇਸ਼ਾਂ ਜਿਹੜਾ ਏ ਉਹ ਵਪਾਰ ਜਿਹੜਾ ਏ ਉਹ ਹੋਵੇ, ਜਿਹਦੇ ਨਾਲ ਗੁਰਦਾਸਪੁਰ ਦੇ ਨਾਲ ਨਾਲ ਸਾਰਾ ਪੰਜਾਬ ਵੀ ਖੁਸ਼ਹਾਲ ਹੋਵੇਗਾ। ਕਿਸਾਨਾਂ ਨੂੰ ਉਹਨਾਂ ਦੀਆਂ ਜਿੰਸਾਂ ਦੇ ਸਹੀ ਭਾਅ ਮਿਲਣਗੇ, ਮਜ਼ਦੂਰਾਂ ਨੂੰ ਜਿਹੜਾ ਹੈ ਉਹ ਕੰਮ ਮਿਲੇਗਾ, ਉਹ ਖੁਸ਼ਹਾਲ ਹੋਣਗੇ, ਬੇਰੁਜ਼ਗਾਰੀ ਜਿਹੜੀ ਹੈ ਉਹ ਦੂਰ ਹੋਵੇਗੀ, ਵਪਾਰੀ ਜਿਹੜਾ ਇੱਥੋਂ ਉਹ ਵੀ ਖੁਸ਼ਹਾਲ ਹੋਵੇਗਾ। ਸੋ ਇਸ ਤੋਂ ਬਾਅਦ ਦੂਜਾ ਏਜੰਡਾ ਜਿਹੜਾ ਸਾਡਾ ਹੈ ਉਹ ਵੱਧ ਅਧਿਕਾਰਾਂ ਦਾ ਹੈ ਕਿ ਸਟੇਟਾਂ ਨੂੰ ਵੱਧ ਅਧਿਕਾਰ ਜਿਹੜੇ ਆ ਉਹ ਮਿਲਣ, ਕਿਉਂਕਿ ਸੈਂਟਰ ਨੇ ਸਟੇਟਾਂ ਦੇ ਅਧਿਕਾਰਾਂ 'ਤੇ ਡਾਕਾ ਮਾਰ ਲਿਆ ਹੈ। ਸੈਂਟਰ ਕੋਲ ਕੇਵਲ ਸੰਵਿਧਾਨ ਦੇ ਅਨੁਸਾਰ ਤਿੰਨ ਜਿਹੜੇ ਨੇ ਉਹ ਮਹਿਕਮੇ ਹੋਣੇ ਚਾਹੀਦੇ ਨੇ, ਡਿਫੈਂਸ, ਰੇਲ ਅਤੇ ਡਾਕ। ਪਰ ਸਟੇਟ ਪਰ ਆਪਣੇ ਸੈਂਟਰ ਨੇ ਸਟੇਟਾਂ ਕੋਲ ਸਭ ਕੁਝ ਖੋਹ ਲਿਆ। ਅੱਜ ਸਿੱਖਿਆ, ਅੱਜ ਆਪਣੇ ਸਿਹਤ, ਖੇਤੀ, ਇਹ ਸਾਰੀਆਂ ਨੀਤੀਆਂ ਜਿਹੜੀਆਂ ਨੇ ਇਹ ਸੈਂਟਰ ਬਣਾ ਰਿਹਾ, ਸਟੇਟਾਂ ਕੋਲ ਕਰਨ ਲਈ ਕੁਛ ਨਹੀਂ ਗਾ। ਸੋ ਅਸੀਂ ਰਾਜਾਂ ਦੇ ਵੱਧ ਅਧਿਕਾਰਾਂ ਲਈ ਵੀ ਸੰਘਰਸ਼ ਕਰਾਂਗੇ। ਤੀਜਾ ਸਾਡਾ ਏਜੰਡਾ ਇਹ ਆ ਕਿ ਬੰਦੀ ਸਿੰਘਾਂ ਦੀ ਰਿਹਾਈ ਅਤੇ ਡਿਬਰੂਗੜ੍ਹ ਜੇਲ੍ਹ 'ਚ ਬੰਦ ਅਮ੍ਰਿਤਪਾਲ ਸਿੰਘ ਅਤੇ ਉਹਦੇ ਸਾਥੀਆਂ ਨੂੰ ਜੇਲ੍ਹ 'ਚੋਂ ਬਾਹਰ ਲਿਆਉਣਾ, ਇਹ ਸਾਡਾ ਤੀਜਾ ਏਜੰਡਾ ਹੈ। ਬਹੁਤ ਲੰਬੇ ਸਮੇਂ ਤੋਂ ਜੇਲ੍ਹਾਂ 'ਚ ਬੱਤੀ ਬੱਤੀ ਚੌਂਤੀ ਚੌਂਤੀ ਸਾਲ ਹੋ ਗਏ ਨੇ ਸਾਡੇ ਬੰਦੀ ਸਿੰਘ ਬੰਦ ਨੇ। ਉਹਨਾਂ ਨੇ ਆਪਣੀਆਂ ਜਿਹੜੀਆਂ ਸਜ਼ਾਵਾਂ ਹੈ ਉਹਦੇ ਨਾਲੋਂ ਤਿੰਨ ਤਿੰਨ ਗੁਣਾ ਵੱਧ ਸਜ਼ਾਵਾਂ ਜਿਹੜੀਆਂ ਨੇ ਉਹ ਕੱਟ ਲਈਆਂ ਹੈ, ਪਰ ਕੇਂਦਰ ਸਰਕਾਰ ਜਿਹੜੀ ਹੈ ਉਹਨਾਂ ਨੂੰ ਬਾਹਰ ਨਹੀਂ ਕੱਢ ਰਹੀ। ਉਹਦੇ ਲਈ ਅਸੀਂ ਸੱਤ ਜਨਵਰੀ ਦੋ ਹਜ਼ਾਰ ਤੇਈ ਨੂੰ ਕੌਮੀ ਇਨਸਾਫ ਮੋਰਚੇ ਨੇ ਚੰਡੀਗੜ੍ਹ ਅਤੇ ਮੋਹਾਲੀ ਦੀਆਂ ਬਰੂਹਾਂ 'ਤੇ ਮੋਰਚਾ ਵੀ ਲਾਇਆ। ਸਵਾ ਸਾਲ ਤੋਂ ਵੱਧ ਸਮਾਂ ਹੋ ਗਿਆ, ਅਜੇ ਤੱਕ ਉਹਨਾਂ ਨੇ ਸਾਡੇ ਜਿਹੜੇ ਬੰਦੀ ਸਿੰਘ ਨੇ ਉਹ ਨਹੀਂ ਛੱਡੇ ਅਤੇ ਸਾਡੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ। ਇਹ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਗੁਰੂ ਨਾਨਕ ਸਾਹਿਬ ਦੇ ਪੰਜ ਸੌ ਪੰਜਾਹਵੇਂ ਪ੍ਰਕਾਸ਼ ਪੁਰਬ ਤੇ ਦੋ ਹਜ਼ਾਰ ਉੱਨੀ 'ਚ ਆਖਿਆ ਸੀ ਕਿ ਅਸੀਂ ਜਿਨ੍ਹਾਂ ਬੰਦੀ ਸਿੰਘਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ ਨੇ, ਉਹਨਾਂ ਨੂੰ ਅਸੀਂ ਰਿਹਾ ਕਰ ਦੇਵਾਂਗੇ। ਪਰ ਤੁਸੀਂ ਵੇਖ ਲਓ ਕਿ ਸਾਢੇ ਚਾਰ ਸਾਲ ਹੋ ਗਏ ਨੇ, ਅਜੇ ਤੱਕ ਪ੍ਰਧਾਨ ਮੰਤਰੀ ਨੇ ਆਪਣਾ ਵਾਅਦਾ ਜਿਹੜਾ ਸੀ ਉਹ ਪੂਰਾ ਨਹੀਂ ਕੀਤਾ। ਜਿਸ ਦੇਸ਼ ਦਾ ਪ੍ਰਧਾਨ ਮੰਤਰੀ ਜਿਹੜਾ ਹੈ ਉਹੋ ਹੀ ਆਪਣੀ ਗੱਲ ਤੋਂ ਮੁੱਕਰ ਜਾਏ ਤੇ ਤੁਸੀਂ ਵੇਖੋ ਵੀ ਵਿਸ਼ਵਾਸ ਕਿਹਦੇ ਤੇ ਕੀਤਾ ਜਾ ਸਕਦਾ ਹੈ। ਸੋ ਇਹ ਸਾਡੇ ਤਿੰਨ ਏਜੰਡੇ ਨੇ, ਮੁੱਖ ਏਜੰਡੇ ਇਹ ਪਾਰਲੀਮੈਂਟ ਦੀ ਇਲੈਕਸ਼ਨ 'ਚ।
ਤੁਸੀਂ ਕਰਤਾਰਪੁਰ ਸਾਹਿਬ ਦੇ ਵਪਾਰ ਦੀ ਗੱਲ ਕਰ ਰਹੇ ਜੇ, ਗੱਲ ਕਰੀਏ ਕਿ ਬਹੁਤ ਸਾਰੀ ਸੰਗਤ ਜਿਹੜੀ ਆ ਕਿਤੇ ਨਾ ਕਿਤੇ ਦਰਸ਼ਨਾਂ ਵਾਸਤੇ ਵਾਂਝੀ ਰਹਿ ਜਾਂਦੀ ਆ ਤੇ ਪਾਸਪੋਰਟ ਦੀ ਇੱਕ ਜਿਹੜੀ ਸ਼ਰਤ ਵਿੱਚ ਰੱਖੀ ਗਈ ਆ, ਇਹ ਸ਼ਰਤ ਹਟਾਉਣੀ ਚਾਹੀਦੀ ਕਿ ਨਹੀਂ?
ਦੇਖੋ, ਅਸੀਂ ਆਪਣਾ ਜਿਹੜਾ ਸੰਘਰਸ਼ ਹੈ, ਲੰਬਾ ਸਮਾਂ ਅਸੀਂ ਕਰਤਾਰਪੁਰ ਸਾਹਿਬ ਦੇ ਲਾਂਘੇ ਲਈ ਜਿਹੜਾ ਆਪਣੀ ਜ਼ਿੰਦਗੀ ਦਾ ਉਹ ਉਹ ਸੰਘਰਸ਼ ਕੀਤਾ ਹੈ। ਚੌਦਾਂ ਅਪ੍ਰੈਲ ਦੋ ਹਜ਼ਾਰ ਇੱਕ ਨੂੰ ਵਿਸਾਖੀ ਵਾਲੇ ਦਿਨ ਅਸੀਂ ਗੁਰਦੁਆਰਾ ਕਰਤਾਰਪੁਰ ਸਾਹਿਬ ਦਾ ਲਾਂਘਾ ਖੁਲ੍ਹਾਉਣ ਲਈ ਜਥੇਦਾਰ ਕੁਲਦੀਪ ਸਿੰਘ ਜੀ ਵਡਾਲਾ ਦੀ ਅਗਵਾਈ ਹੇਠ ਪਹਿਲੀ ਅਰਦਾਸ ਜਿਹੜੀ ਹੈ ਉਹ ਸ਼ੁਰੂ ਕੀਤੀ ਸੀ ਤੇ ਤਕਰੀਬਨ ਸਾਢੇ ਅਠਾਰਾਂ ਸਾਲ ਅਸੀਂ ਹਰ ਮੱਸਿਆ ਦੇ ਦਿਹਾੜੇ ਤੇ ਇਹ ਅਰਦਾਸ ਜਿਹੜੀ ਤੁਸੀਂ ਬੰਨ ਡੇਰਾ ਬਾਬਾ ਨਾਨਕ ਦੇ ਕਰਦੇ ਰਹੇ ਹਾਂ। ਤੇ ਇਸ ਸਾਢੇ ਅਠਾਰਾਂ ਸਾਲ ਦੇ ਸਮੇਂ 'ਚ ਅਸੀਂ ਕਈ ਵਾਰ ਪਾਕਿਸਤਾਨ ਦੇ ਪ੍ਰਧਾਨ ਮੰਤਰੀ, ਉੱਥੋਂ ਦੇ ਰਾਸ਼ਟਰਪਤੀ ਨੂੰ ਮਿਲੇ ਕਿ ਇਹ ਲਾਂਘਾ ਜਿਹੜਾ ਹੈ ਉਹ ਖੋਲ੍ਹੋ, ਤੇ ਉਹਨਾਂ ਨੇ ਅੱਗੋਂ ਸਾਨੂੰ ਆਖਿਆ ਕਿ ਅਸੀਂ ਤੇ ਦੋ ਹਜ਼ਾਰ ਸੰਨ ਦੋ ਹਜ਼ਾਰ 'ਚ ਕਹਿ ਦਿੱਤਾ ਸੀ ਕਿ ਇਹ ਲਾਂਘਾ ਖੋਲ੍ਹਣ ਨੂੰ ਅਸੀਂ ਤਿਆਰ ਹਾਂ, ਪਰ ਹਿੰਦੁਸਤਾਨ ਦੀ ਸਰਕਾਰ ਨੇ ਸਾਨੂੰ ਕੋਈ ਹੰਗਾਰਾ ਨਹੀਂ ਦਿੱਤਾ, ਤੁਸੀਂ ਆਪਣੀ ਸਰਕਾਰ ਨਾਲ ਗੱਲ ਕਰੋ। ਤੇ ਅਸੀਂ ਫਿਰ ਉਸ ਸਮੇਂ ਦੇ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਜੀ ਜਿਹੜੇ ਸੀ ਉਹਨਾਂ ਨੂੰ ਮਿਲੇ ਤੇ ਉਹਨਾਂ ਨੂੰ ਮੈਮੋਰੰਡਮ ਵੀ ਦਿੱਤਾ ਤੇ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਅਸੀਂ ਬਹੁਤ ਛੇਤੀ ਇਹ ਲਾਂਘਾ ਖੋਲ੍ਹ ਦਿਆਂਗੇ, ਪਰ ਉਹਨਾਂ ਨੇ ਆਪਣੇ ਦਸ ਸਾਲ ਦੇ ਕਾਰਜਕਾਲ 'ਚ ਇਹ ਲਾਂਘਾ ਨਹੀਂ ਖੋਲ੍ਹਿਆ। ਅਸੀਂ ਜਿਹੜੇ ਮੈਮੋਰੰਡਮ ਪ੍ਰਧਾਨ ਮੰਤਰੀ ਮਨਮੋਹਨ ਸਿੰਘ ਤੇ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਰਾਸ਼ਟਰਪਤੀ ਨੂੰ ਦਿੰਦੇ ਰਹੇ ਹਾਂ, ਉਹਦੇ 'ਚ ਅਸੀਂ ਸ਼ਰਤ ਲਿਖੀ ਸੀ ਕਿ ਇਹਦੇ 'ਚ ਪਾਸਪੋਰਟ ਦਾ ਜਿਹੜਾ ਹੈ ਉਹ ਵਿੱਚ ਕੋਈ ਬਿਨਾਂ ਪਾਸਪੋਰਟ ਤੋਂ ਇਹ ਲੰਘ ਜਿਹੜੇ ਇਹ ਸ਼ਰਧਾਲੂ ਦਰਸ਼ਨ ਕਰਨ। ਪਰ ਦੋਵਾਂ ਸਰਕਾਰਾਂ ਨੇ ਜਦੋਂ ਨਵੰਬਰ ਦੋ ਹਜ਼ਾਰ ਉੱਨੀ 'ਚ ਫੈਸਲਾ ਲਿਆ ਕਿ ਅਸੀਂ ਲਾਂਘਾ ਖੋਲ੍ਹ ਦਿਆਂਗੇ, ਤਾਂ ਉਹਨਾਂ ਨੇ ਉਹ ਪਾਸਪੋਰਟ ਦੀ ਸ਼ਰਤ ਰੱਖਤੀ। ਸਾਡਾ ਅਜੇ ਵੀ ਸੰਘਰਸ਼ ਜਾਰੀ ਹੈ ਕਿ ਇਹ ਪਾਸਪੋਰਟ ਦੀ ਸ਼ਰਤ ਜਿਹੜੀ ਹੈ ਉਹ ਖਤਮ ਕੀਤੀ ਜਾਵੇ, ਕਿਉਂਕਿ ਬਹੁਤ ਸਾਰੇ ਲੋਕ ਉਹ ਨੇ, ਸੰਗਤਾਂ ਉਹ ਨੇ ਜਿਨ੍ਹਾਂ ਕੋਲ ਪਾਸਪੋਰਟ ਹੈ ਨਹੀਂ ਤੇ ਉਹ ਦਰਸ਼ਨ ਕਰਨਾ ਚਾਹੁੰਦੀਆਂ ਨੇ। ਸਾਡਾ ਇਹ ਸੰਘਰਸ਼ ਜਾਰੀ ਹੈ ਤੇ ਅਸੀਂ ਇਹ ਜਿਹੜੇ ਪਾਸਪੋਰਟ ਦੀ ਸ਼ਰਤ ਹੈ ਉਹਨੂੰ ਅਗਲੇ ਸਮੇਂ 'ਚ ਜਿਹੜਾ ਹੈ ਅਸੀਂ ਦੋਵਾਂ ਦੇਸ਼ਾਂ ਨਾਲ ਸੰਪਰਕ ਕਰਕੇ ਤੇ ਇਹਨੂੰ ਹਟਾਉਣ ਦੀ ਕੋਸ਼ਿਸ਼ ਕਰਾਂਗੇ।
ਬਾਜਵਾ ਸਾਹਿਬ, ਤੁਸੀਂ ਗੁਰਦਾਸਪੁਰ ਤੋਂ ਲੋਕ ਸਭਾ ਸੀਟ ਦੇ ਉਮੀਦਵਾਰ ਜੇ, ਪਹਿਲਾਂ ਕਦੀ ਤੁਸੀਂ ਕੋਈ ਇਲੈਕਸ਼ਨ ਲੜੀ ਹੈ?
ਹਾਂਜੀ, ਮੈਂ ਦੋ ਹਜ਼ਾਰ ਸੱਤ 'ਚ ਐਮ ਐਲ ਏ ਦੀ ਆਜ਼ਾਦ ਇਲੈਕਸ਼ਨ ਲੜੀ ਸੀ ਅਤੇ ਦੋ ਹਜ਼ਾਰ ਸਤਾਰਾਂ 'ਚ ਐਮ ਪੀ ਦੀ ਜਿਹੜੀ ਹੈ ਉਹ ਮੈਂ ਅੰਮ੍ਰਿਤਸਰ ਤੋਂ ਆਜ਼ਾਦ ਇਲੈਕਸ਼ਨ ਲੜੀ ਸੀ।
ਗੱਲ ਕਰੀਏ ਹੁਣ ਗੁਰਦਾਸਪੁਰ ਸੀਟ ਤੋਂ, ਕਾਂਗਰਸ ਦੇ ਡਿਪ- ਸਾਬਕਾ ਡਿਪਟੀ ਸੀਐਮ ਸਰਦਾਰ ਸੁਖਜਿੰਦਰ ਸਿੰਘ ਰੰਧਾਵਾ ਨੇ, ਉਧਰੋਂ ਗੱਲ ਕਰੀਏ ਭਾਜਪਾ ਦੇ ਉਹਨਾਂ ਦੇ ਦਿਨੇਸ਼ ਬੱਬੂ ਨੇ, ਅਕਾਲੀ ਦਲ ਦੀ ਗੱਲ ਕਰੀਏ ਬਹੁਤ ਤਜਰਬੇਕਾਰ ਚੀਮਾ ਸਾਹਿਬ ਨੇ ਉਹਨਾਂ ਦੇ ਵਿੱਚ। ਜੇ ਗੱਲ ਆਮ ਆਦਮੀ ਪਾਰਟੀ ਦੀ ਕਰੀਏ ਤਾਂ ਉਧਰੋਂ ਬਟਾਲਾ ਦੇ ਮੌਜੂਦਾ ਐਮਐਲਏ ਨੇ ਸ਼ੈਰੀ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ। ਤੁਸੀਂ ਇਹਨਾਂ ਦੇ ਨਾਲ ਉਹ ਇੱਕ ਮਹਾਰਥੀ ਇਸ ਵੇਲੇ ਮੰਨੇ ਜਾ ਰਹੇ ਨੇ, ਤਜਰਬੇਕਾਰ ਨੇ, ਕਿੱਦਾਂ ਉਹਨਾਂ ਨਾਲ ਮੁਕਾਬਲਾ ਕਰੋਗੇ?
ਦੇਖੋ, ਮੇਰਾ ਬੜਾ ਛੱਤੀ ਸਾਲ ਦਾ ਸੰਘਰਸ਼ਮਈ ਜੀਵਨ ਹੈ। ਮੈਂ ਕਦੇ ਕਿਸੇ ਸਰਕਾਰ ਦਾ ਹਿੱਸਾ ਨਹੀਂ ਰਿਹਾ ਅਤੇ ਹਮੇਸ਼ਾ ਹੀ ਜਿਹੜੀਆਂ ਸਰਕਾਰਾਂ ਪੰਜਾਬ 'ਚ ਰਹੀਆਂ ਨੇ, ਜਦੋਂ ਵੀ ਉਹ ਪੰਜਾਬ ਵਿਰੋਧੀ ਅਤੇ ਪੰਥ ਵਿਰੋਧੀ ਗਤੀਵਿਧੀਆਂ ਕਰਦੀਆਂ ਨੇ, ਨੀਤੀਆਂ ਬਣਾਉਂਦੀਆਂ ਨੇ, ਮੈਂ ਹਮੇਸ਼ਾ ਉਹਨਾਂ ਦਾ ਵਿਰੋਧ ਕੀਤਾ ਹੈ। ਗੱਲ ਕਰ ਲੈਂਦੇ ਹਾਂ ਬੀ ਜੇ ਪੀ ਦੀ। ਦੇਖੋ, ਬੀ ਜੇ ਪੀ ਦਾ ਹਾਲ ਤਾਂ ਇਹ ਹੋਇਆ ਪਿਆ ਹੈ ਵੀ ਕਿਸਾਨ ਉਹਨਾਂ ਨੂੰ, ਬੀ ਜੇ ਪੀ ਦੇ ਕੈਂਡੀਡੇਟਾਂ ਨੂੰ ਅੱਗੇ ਪਿੱਛੇ ਉਹਨਾਂ ਦੇ ਭੱਜ ਰਹੇ ਨੇ, ਜਿੱਥੇ ਵੀ ਜਾਂਦੇ ਉਹਨਾਂ ਨੂੰ ਕਾਲੀਆਂ ਝੰਡੀਆਂ ਜਿਹੜੀਆਂ ਨੇ ਉਹ ਦਿਖਾ ਰਹੇ ਨੇ ਅਤੇ ਮੇਰਾ ਖਿਆਲ ਵੀ ਬੀ ਜੇ ਪੀ ਦਾ ਬਹੁਤ ਮੰਦਾ ਹਾਲ ਹੈ। ਬੀ ਜੇ ਪੀ ਦੇ ਕੈਂਡੀਡੇਟ ਤਾਂ ਸ਼ਾਇਦ ਇਹ ਸੋਚਦੇ ਹੋਣ ਕਿ ਅਸੀਂ ਬੀ ਜੇ ਪੀ ਦੀ ਟਿਕਟ ਕਿਉਂ ਲੈ ਲਈਏ, ਜਿੰਨਾ ਉਹਨਾਂ ਦਾ ਇਸ ਵੇਲੇ ਮੰਦਾ ਹਾਲ ਹੈ। ਦੂਜੀ ਰਹੀ ਗੱਲ ਕਾਂਗਰਸ ਦੀ, ਕਾਂਗਰਸ ਨੇ ਜੋ ਕੁਝ ਸਿੱਖਾਂ ਨਾਲ ਕੀਤਾ ਹੈ, ਜੋ ਉਹਨਾਂ ਨੇ ਚੁਰਾਸੀ ਦੇ ਦੰਗੇ ਅਤੇ ਆਪਣੇ ਅਕਾਲ ਤਖਤ ਸਾਹਿਬ ਨੂੰ ਢਹਿ ਢੇਰੀ ਕੀਤਾ, ਇਹ ਸਿੱਖ ਕਦੇ ਵੀ ਨਹੀਂ ਭੁੱਲਣਗੇ। ਕਾਂਗਰਸ ਦੀਆਂ ਹਮੇਸ਼ਾ ਹੀ ਪੰਜਾਬ ਨੂੰ ਮਾਰੂ ਅਤੇ ਪੰਥ ਨੂੰ ਮਾਰੂ ਜਿਹੜੀਆਂ ਨੀਤੀਆਂ ਰਹੀਆਂ ਨੇ। ਤੀਜੀ ਆਪਾਂ ਗੱਲ ਕਰ ਲਈਏ ਸ਼੍ਰੋਮਣੀ ਅਕਾਲੀ ਦਲ ਦੀ। ਦੇਖੋ, ਸ਼੍ਰੋਮਣੀ ਅਕਾਲੀ ਦਲ ਤੇ ਹਾਸ਼ੀਏ 'ਤੇ ਆ ਚੁੱਕਿਆ ਹੈ। ਕੱਲ੍ਹ ਦੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਬਟਾਲੇ ਦਾ ਜਿਹੜਾ ਤਕਰੀਬਨ ਸਾਰਾ ਹੀ ਯੂਨਿਟ, ਜਿਹੜਾ ਇੱਥੋਂ ਦਾ ਪ੍ਰਧਾਨ ਸੀ ਬਲਬੀਰ ਸਿੰਘ ਬਿੱਟੂ, ਉਹ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਅਤੇ ਆਮ ਆਦਮੀ ਪਾਰਟੀ 'ਚ ਚਲੇ ਗਿਆ ਅਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਟਾਲੇ ਦੀ ਜਿਹੜੀ ਸਮੁੱਚੀ ਲੀਡਰਸ਼ਿਪ ਹੈ, ਉਹਨਾਂ 'ਚ ਇੰਨੀ ਮਾਯੂਸੀ ਹੈ ਕਿਉਂਕਿ ਉਹਨਾਂ ਦੀ ਇੱਥੇ ਲੀਡਰ ਹੀ ਕੋਈ ਹੈ ਨਹੀਂ ਗਾ ਸ਼੍ਰੋਮਣੀ ਅਕਾਲੀ ਦਲ ਦਾ ਬਟਾਲੇ 'ਚ, ਬਹੁਤ ਜ਼ਿਆਦਾ ਮਾਯੂਸੀ ਹੈ। ਦੂਜਾ ਉਹਨਾਂ ਦੇ ਜਿਹੜੇ ਵੇਖੋ ਤੁਸੀਂ, ਸੁਖਬੀਰ ਸਿੰਘ ਬਾਦਲ ਨੂੰ ਕੋਈ ਜ਼ਿਲ੍ਹਾ ਗੁਰਦਾਸਪੁਰ 'ਚੋਂ ਉਹ ਉਮੀਦਵਾਰ ਨਹੀਂ ਕਾਬਲ ਲੱਭਾ ਕਿ ਜਿਹੜਾ ਇੱਥੋਂ ਪਾਰਲੀਮੈਂਟ ਦੀ ਇਲੈਕਸ਼ਨ ਲੜ ਸਕੇ। ਉਹ ਦੋ ਢਾਈ ਸੌ ਕਿਲੋਮੀਟਰ ਦੂਰੋਂ ਅਨੰਦਪੁਰ ਸਾਹਿਬ ਤੋਂ ਦਲਜੀਤ ਸਿੰਘ ਚੀਮਾ ਨੂੰ ਲੈ ਕੇ ਆਏ ਨੇ। ਦੇਖੋ ਵੀ ਇਹ ਕਿੱਡੀ ਹੈਰਾਨੀ ਦੀ ਗੱਲ ਹੈ ਅਤੇ ਕਿੱਡੀ ਸ਼ਰਮ ਵਾਲੀ ਵੀ ਗੱਲ ਹੈ ਕਿ ਇੱਥੋਂ ਤੁਹਾਨੂੰ ਜ਼ਿਲ੍ਹਾ ਗੁਰਦਾਸਪੁਰ 'ਚੋਂ ਤੁਹਾਨੂੰ ਕੋਈ ਉਹ ਲੀਡਰ ਨਹੀਂ ਲੱਭਾ।
ਚੀਮਾ ਸਾਹਿਬ ਕਹਿ ਰਹੇ ਨੇ ਕਿ ਮੇਰਾ ਪਿਛਲਾ ਪਿਛੋਕੜ ਇਹੋ ਜ਼ਿਲ੍ਹੇ ਦਾ ਵਾ, ਬੇਸ਼ੱਕ ਮੈਂ ਉੱਥੋਂ ਇਲੈਕਸ਼ਨ ਲੜਦਾ ਰਿਹਾ ਜਾਂ ਉੱਥੇ ਜਾ ਕੇ ਸੈੱਟ ਹੋ ਗਿਆ।
ਦੇਖੋ, ਚੀਮਾ ਸਾਹਿਬ ਬਾਦਲ ਸਰਕਾਰ ਦੀ ਸਾਰੀ ਸਰਕਾਰ ਉਹਨਾਂ ਨੇ ਹੰਢਾਈ ਹੈ ਤੇ ਸੁਖਬੀਰ ਸਿੰਘ ਬਾਦਲ ਤੇ ਪ੍ਰਕਾਸ਼ ਸਿੰਘ ਬਾਦਲ ਦੇ ਮੇਨ ਸਲਾਹਕਾਰ ਸੀ। ਜੋ ਕੁਝ ਸੌਦਾ ਸਾਧ ਨਾਲ ਹੋਇਆ ਹੈ, ਜੋ ਕੁਝ ਸੌਦਾ ਸਾਧ ਨੂੰ ਇਹਨਾਂ ਨੇ ਮਾਫੀ ਦਿੱਤੀ, ਉਹਦੇ 'ਚ ਮੇਨ ਰੋਲ ਡਾਕਟਰ ਚੀਮਾ ਦਾ ਸੀ। ਉਹ ਸਾਰੀ ਮਾਫੀ ਦਵਾਉਣ 'ਚ ਕਰਨ 'ਚ ਵਿੱਚ ਇਹ ਜਿਹੜੇ ਇੰਟਰਮੀਡੀਏਟ ਦਾ ਕੰਮ ਕਰਦੇ ਸੀ, ਇਹ ਸਾਰਾ ਇਹਨਾਂ ਨੇ ਕੀਤਾ। ਦੂਜੀ ਇਹ ਗੱਲ ਰਹੀ ਕਿ ਆਂਦੇ ਮੈਂ ਗੁਰਦਾਸਪੁਰ ਦਾ ਵਾਂ, ਇਹ ਪੰਦਰਾਂ ਸਾਲ ਦੇ ਰਾਜ 'ਚ ਦੱਸ ਦੇਣ ਵੀ ਇਹਨਾਂ ਨੇ, ਇਹ ਮੰਤਰੀ ਵੀ ਰਹੇ ਨੇ ਉੱਥੇ ਤੇ ਪੰਦਰਾਂ ਸਾਲ ਰਾਜ ਵੀ ਹੰਢਾਇਆ, ਇਹ ਦੱਸ ਦੇਣ ਵੀ ਗੁਰਦਾਸਪੁਰ ਲਈ ਇਹਨਾਂ ਨੇ ਕੀ ਕੀਤਾ ਪੰਦਰਾਂ ਸਾਲ 'ਚ। ਇੱਕ ਵੀ ਡਿਵੈਲਪਮੈਂਟ ਦਾ ਕੰਮ ਜਾਂ ਜੋ ਕੁਝ ਇਹਨਾਂ ਨੇ ਗੁਰਦਾਸਪੁਰ ਲਈ ਕੀਤਾ ਹੈ ਉਹ ਦੱਸ ਦੇਣ। ਜੇ ਇਹਨਾਂ ਨੇ ਕੁਝ ਕੀਤਾ ਤੇ ਫੇਰ ਇਹ ਹੱਕਦਾਰ ਵੋਟ ਮੰਗਣ ਦੇ ਆ, ਅਦਰਵਾਈਜ਼ ਇਹ ਬਿਲਕੁਲ ਹੱਕਦਾਰ ਨਹੀਂ।
ਆਪ ਪਾਰਟੀ ਵਾਲੇ ਕਹਿ ਰਹੇ ਨੇ ਕਿ ਅਸੀਂ ਜੋ ਵਾਅਦੇ ਕੀਤੇ ਸੀ ਜਨਤਾ ਦੇ ਨਾਲ, ਉਹਨਾਂ ਦੇ ਵਿੱਚੋਂ ਕੁਝ ਕੁ ਵਾਅਦੇ ਰਹਿ ਗਏ ਨੇ, ਬਾਕੀ ਅਸੀਂ ਪੂਰੇ ਕਰ ਚੁੱਕੇ ਹਾਂ ਤੇ ਸਾਡੀ ਸਰਕਾਰ ਹੀ ਬਣਨੀ ਆ, ਸਾਰੀਆਂ ਸੀਟਾਂ ਅਸੀਂ ਜਿੱਤ ਜਾਣੀਆਂ ਨੇ।
ਦੇਖੋ, ਆਮ ਆਦਮੀ ਪਾਰਟੀ ਨਸ਼ੇ ਤੇ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਪੰਜਾਬ ਦੀ ਸੱਤਾ ਤੇ ਆਈ ਸੀ ਤੇ ਅੱਜ ਨਸ਼ੇ ਦੇ ਜਿਹੜੀ ਪਾਲਿਸੀ ਬਣਾਈ ਹੈ ਦਿੱਲੀ 'ਚ ਸ਼ਰਾਬ ਦੀ, ਉਹਦੇ ਉਹਦੇ ਵਿੱਚ ਜੋ ਇਹਨੇ ਭ੍ਰਿਸ਼ਟਾਚਾਰ ਕੀਤਾ ਉਹਦੇ 'ਚ ਅਰਵਿੰਦ ਕੇਜਰੀਵਾਲ ਜਿਹੜਾ ਹੈ ਉਹ ਜੇਲ੍ਹ ਦੀਆਂ ਸਲਾਖਾਂ ਪਿੱਛੇ ਆ। ਉਹਦੇ ਜਿਹੜੇ ਮੰਤਰੀ ਨੇ ਉਹ ਇਹਨਾਂ ਦੋਨਾਂ ਨਸ਼ੇ ਤੇ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੈ। ਤੁਸੀਂ ਵੇਖੋ ਕਿ ਜਿਹੜਾ ਜਿਹੜਾ ਬੰਦਾ ਪੰਜਾਬ 'ਚ ਨਸ਼ੇ ਤੇ ਭ੍ਰਿਸ਼ਟਾਚਾਰ ਦੇ ਮੁੱਦੇ ਤੇ ਸਰਕਾਰ ਬਣਾ ਗਿਆ ਤੇ ਅੱਜ ਦੋਨਾਂ ਕਰਕੇ ਹੀ ਉਹ ਜੇਲ੍ਹ 'ਚ ਬੰਦ ਏ। ਇਸ ਤੋਂ ਵੱਡੀ ਸ਼ਰਮਨਾਕ ਗੱਲ ਇਹ ਅਰਵਿੰਦ ਕੇਜਰੀਵਾਲ ਆਮ ਆਦਮੀ ਪਾਰਟੀ ਲਈ ਕੀ ਹੋ ਸਕਦੀ ਹੈ? ਤੇ ਉਸ ਤੋਂ ਵੀ ਵੱਡੀ ਗੱਲ ਕਿ ਡੇਢ ਮਹੀਨੇ ਤੋਂ ਵੱਧ ਸਮਾਂ ਉਹਨੂੰ ਜੇਲ੍ਹ 'ਚ ਹੋ ਗਿਆ ਅਰਵਿੰਦ ਕੇਜਰੀਵਾਲ ਨੂੰ ਤੇ ਅਜੇ ਤੱਕ ਉਹ ਅਸਤੀਫਾ ਨਹੀਂ ਦੇ ਸਕਿਆ। ਜਿੱਦਣ ਉਹ ਪਹਿਲੇ ਦਿਨ, ਜੇ ਉਹਦੇ 'ਚ ਥੋੜ੍ਹਾ ਬਹੁਤਾ ਵੀ ਅਖਲਾਕ ਹੁੰਦਾ ਤੇ ਉਹਨੂੰ ਪਹਿਲੇ ਦਿਨ ਹੀ ਜਿਹੜਾ ਹੈ ਉਹ ਅਸਤੀਫਾ ਦੇ ਦੇਣਾ ਚਾਹੀਦਾ ਸੀ ਆਪਣੇ ਅਹੁਦੇ ਤੋਂ।
ਪਰ ਆਪ ਪਾਰਟੀ ਦੇ ਵਰਕਰ ਜਾਂ ਸਮਰਥਕ ਜਾਂ ਉਹਨਾਂ ਦੇ ਅਹੁਦੇਦਾਰ ਜਾਂ ਐਮਐਲਏ ਜਾਂ ਇੰਚਾਰਜ ਉਹ ਗੱਲ ਕਹਿ ਰਹੇ ਨੇ ਕਿ ਭਾਜਪਾ ਵੱਲੋਂ ਦਬਾਇਆ ਜਾ ਰਿਹਾ, ਇਹ ਸਭ ਕੁਝ ਸੋਚ ਸਮਝ ਕੇ ਕੀਤਾ ਜਾ ਰਿਹਾ ਕਿ ਇਹਨਾਂ ਨੂੰ ਫੜ ਕੇ ਅੰਦਰ ਕਰ ਦਿਓ।
ਦੇਖੋ, ਇਹ ਤੇ ਬਿਲਕੁਲ ਇਹ ਤੇ ਲੋਕਾਂ ਨੂੰ ਬੇਵਕੂਫ ਨਾ ਬਣਾਉਣ, ਕਿਉਂਕਿ ਲੋਕਾਂ ਨੂੰ ਤੁਸੀਂ ਇੱਕ ਵਾਰ ਬੇਵਕੂਫ ਬਣਾ ਲਿਆ ਤੇ ਪੰਜਾਬ 'ਚ ਬਾਨਵੇਂ ਸੀਟਾਂ ਲੈ ਕੇ ਤੁਸੀਂ ਸੱਤਾ 'ਚ ਆ ਗਏ ਹੋ। ਜੇ ਕੋਰਟਾਂ ਜਿਹੜੀਆਂ ਨੇ, ਕੋਰਟਾਂ ਸਬੂਤ ਵੇਖਦੀਆਂ ਨੇ, ਉਹਦੀ ਆਪਣੇ ਲੋਅਰ ਕੋਰਟ ਨੇ ਵੀ ਨਹੀਂ ਕੀਤੀ, ਸੈਸ਼ਨ ਕੋਰਟ ਨੇ ਵੀ ਨਹੀਂ ਜ਼ਮਾਨਤ ਕੀਤੀ, ਹਾਈ ਕੋਰਟ ਨੇ ਵੀ ਨਹੀਂ ਕੀਤੀ ਤੇ ਹੁਣ ਸੁਪਰੀਮ ਕੋਰਟ 'ਚ ਉਹਨੇ ਆਪਣਾ ਪੱਖ ਰੱਖਿਆ ਜਾ ਕੇ ਵੀ ਕੋਰਟਾਂ 'ਤੇ ਜੇ ਉਹ ਬੇਕਸੂਰ ਹੁੰਦੇ ਜਾਂ ਈਡੀ ਨੇ ਉਹਨਾਂ ਨੂੰ ਐਵੇਂ ਹੀ ਫੜਿਆ ਹੁੰਦਾ, ਜੇਲ੍ਹ 'ਚ ਬੰਦ ਕੀਤਾ ਹੁੰਦਾ, ਤੇ ਕੋਰਟਾਂ ਨੇ ਉਸੇ ਵੇਲੇ ਛੱਡ ਦੇਣਾ ਸੀ ਉਹਨਾਂ ਨੂੰ।
ਬਾਜਵਾ ਸਾਹਿਬ, ਇੱਕ ਭਾਈ ਅਮ੍ਰਿਤਪਾਲ ਸਿੰਘ ਜਿਹੜੇ ਕਿ ਜੇਲ੍ਹ ਦੇ ਵਿੱਚ ਬੰਦ ਨੇ, ਉਹ ਵੀ ਇਲੈਕਸ਼ਨ ਲੜ ਰਹੇ ਨੇ, ਉਹਨਾਂ ਬਾਰੇ ਤੁਹਾਡਾ ਕੀ ਕਹਿਣਾ?
ਹੁਣ ਉਹ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਰਹੇ ਨੇ ਤੇ ਮੇਰਾ ਖਿਆਲ ਵੀ ਵੇਖੋ ਇੱਕ ਬਹੁਤ ਵੱਡੀ ਉੱਥੇ ਲਹਿਰ ਬਣ ਗਈ ਹੈ, ਦੂਰੋਂ ਦੂਰੋਂ ਲੋਕ ਕਾਫਲਿਆਂ ਦੇ ਰੂਪ 'ਚ ਉੱਥੇ ਖਡੂਰ ਸਾਹਿਬ ਆ ਰਹੇ ਨੇ ਤੇ ਮੇਰਾ ਖਿਆਲ ਬਹੁਤ ਜਿਵੇਂ ਸਿਮਰਨਜੀਤ ਸਿੰਘ ਜੀ ਮਾਨ ਨੂੰ ਨੜਿਨਵੇਂ 'ਚ ਜਿੱਤ ਮਿਲੀ ਸੀ, ਉਵੇਂ ਹੀ ਅਮ੍ਰਿਤਪਾਲ ਸਿੰਘ ਨੂੰ ਜਿੱਤ ਉੱਥੋਂ ਮਿਲੇਗੀ।
ਤੁਸੀਂ ਭਾਈ ਅਮ੍ਰਿਤਪਾਲ ਦਾ ਸਮਰਥਨ ਕਰਦੇ ਜੀ?
ਬਿਲਕੁਲ ਭਾਈ ਅਮ੍ਰਿਤਪਾਲ ਸਿੰਘ ਦਾ ਹੀ ਸਮਰਥਨ ਕਰਦੇ ਹਾਂ। ਮੈਂ ਉੱਥੇ ਵਿਰਾਸਤੀ ਗਲੀ 'ਚ ਜਿਹੜਾ ਉਹਨਾਂ ਨੇ ਮੋਰਚਾ ਉਹਨਾਂ ਦੇ ਪਰਿਵਾਰ ਨੇ ਤੇ ਬਾਕੀ ਉਹਨਾਂ ਨਾਲ ਜਿਹੜੇ ਸਿੰਘ ਬੰਦ ਨੇ ਉਹਨਾਂ ਦੇ ਪਰਿਵਾਰਾਂ ਨੇ ਲਾਇਆ ਸੀ। ਮੈਂ ਉਹ ਮੋਰਚੇ 'ਚ ਬੋਲ ਕੇ ਵੀ ਆਇਆ ਵਾਂ, ਉਸ ਤੋਂ ਬਾਅਦ ਵੀ ਮੈਂ ਇੱਕ ਦੋ ਵਾਰ ਉੱਥੇ ਮੋਰਚੇ 'ਚ ਹਾਜ਼ਰੀ ਲਵਾ ਕੇ ਆਇਆ ਵਾਂ ਤੇ ਮੈਂ ਪੂਰਨ ਹਮਾਇਤ ਕਰਦਾ ਵਾਂ ਅਮ੍ਰਿਤਪਾਲ ਸਿੰਘ ਦੀ।
ਬਹੁਤ ਸਾਰੀ ਜਨਤਾ ਉਹਨਾਂ ਨੂੰ ਗਰਮ ਖਿਆਲੀ ਮੰਨਦੀ ਹੈ।
ਦੇਖੋ, ਇਹ ਤੇ ਜੇ ਉਹ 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 ਗਰਮ ਖਿਆਲੀ ਉਹ ਨੌਜਵਾਨ ਨੇ, ਉਹ ਕਿਸੇ ਵੇਲੇ ਕੋਈ ਗੱਲ ਉਹ ਜੋਸ਼ ਨਾਲ ਕਹਿ ਦਿੰਦਾ ਤੇ ਉਹਨੂੰ ਇਹ ਸਮਝ ਲੈਂਦੇ ਕਿ ਇਹ ਗਰਮ ਖਿਆਲੀ ਹੈ, ਪਰ ਉਹ ਬੜਾ ਸੁਲਝਿਆ ਹੋਇਆ ਨੌਜਵਾਨ ਹੈ ਜਿਹਨੇ ਦੁਬਈ ਤੋਂ ਆ ਕੇ ਤੇ ਇੱਥੇ ਥੋੜ੍ਹੇ ਸਮੇਂ 'ਚ ਹੀ ਇੱਕ ਆਪਣੇ ਲਹਿਰ ਬਣਾਤੀ ਅੰਮ੍ਰਿਤ ਆਪਣੇ ਅੰਮ੍ਰਿਤਪਾਨ ਕਰਾਉਣ ਦੀ ਤੇ ਨੌਜਵਾਨ ਨੂੰ ਨਸ਼ਿਆਂ ਤੋਂ ਛਡਾਉਣ ਦੀ ਜਿਹੜੀ ਉਹਨੇ ਇੱਕ ਲਹਿਰ ਬਣਾਈ ਹੈ, ਬਹੁਤ ਥੋੜ੍ਹੇ ਸਮੇਂ 'ਚ ਉਹਨੇ ਕੀਤੀ। ਉਹ ਇੱਕ ਸੁਲਝਿਆ ਹੋਇਆ ਨੌਜਵਾਨ।
ਕੀ ਲੱਗਦਾ ਕਿ ਉੱਥੇ ਖਡੂਰ ਸਾਹਿਬ ਦੇ ਵਿੱਚ ਪੂਰੀ ਟੱਕਰ ਦੇਣਗੇ?
ਬਿਲਕੁਲ, ਮੈਂ ਸਮਝਦਾ ਵਾਂ ਕਿ ਖਡੂਰ ਸਾਹਿਬ 'ਚ ਬਹੁਤ ਵੱਡੇ ਫਰਕ ਨਾਲ ਅਮ੍ਰਿਤਪਾਲ ਜਿਹੜਾ ਹੈ, ਭਾਈ ਅਮ੍ਰਿਤਪਾਲ ਜਿਹੜਾ ਹੈ ਉਹ ਜਿੱਤੇਗਾ। ਲੋਕ ਕਾਫਲਿਆਂ ਦੇ ਰੂਪ 'ਚ ਉੱਥੇ ਖਡੂਰ ਸਾਹਿਬ ਦੇ ਹਲਕੇ 'ਚ ਜਾ ਕੇ ਆਪਣੇ ਆਪ ਹੀ ਉਹਨਾਂ ਨੇ ਪਿੰਡਾਂ 'ਚ ਆਪਣੀਆਂ ਡਿਊਟੀਆਂ ਲਵਾ ਲਈਆਂ ਨੇ, ਸ਼ਹਿਰਾਂ 'ਚ ਆਪਣੀਆਂ ਡਿਊਟੀਆਂ ਲਾ ਰਹੇ ਤੇ ਮੋਰਚਾ ਜਿਹੜਾ ਉਹਨਾਂ ਨੇ ਅਮ੍ਰਿਤਪਾਲ ਦੀ ਇਲੈਕਸ਼ਨ ਦਾ ਉਹ ਸਮੁੱਚੇ ਪੰਥ ਨੇ ਆਪ ਹੀ ਸਾਂਭ ਲਿਆ।
ਧੰਨਵਾਦ ਬਾਜਵਾ ਸਾਹਿਬ।